ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਦਿਖਾਵਾਂਗੇ, ਚਾਰੇ ਗੱਭਣਾਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਹੈਗਾ ਉਨਾਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਚਾਰ ਵਹਿੜਾਂ ਗੱਭਣਾਂ ਸੇਲ ਆਪਣੇ ਕੋਲ ਹਨਾ?
ਹਾਂਜੀ ਹਾਂਜੀ।
ਪਹਿਲਾ ਨੰਬਰ ਜਿਹੜੀ ਆਪਾਂ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਵੀਰੇ, ਦੰਦਾਂ ਦੀ ਛੇ ਦੰਦ ਦਾ।
ਠੀਕ ਆ, ਜੈਨੂਅਨ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਜੀ, ਹਾਂਜੀ।
ਪਹਿਲਾਂ ਦਾ ਕੀ ਰਿਕਾਰਡ ਦੱਸਿਆ ਇਹਦਾ?
ਪਹਿਲੇ ਨੇ ਦੁੱਧ ਦਿੱਤਾ ਛੱਬੀ ਤੋਂ ਸਤਾਈ ਕਿਲੋ।
ਕੈ ਕੁ ਦਿਨ ਲੈ ਜੂ ਅਜੇ?
ਦਿਨ ਤਾਂ ਜੀ ਮੰਨ ਕੇ ਚੱਲ ਇੱਕ ਦੋ ਦਿਨ ਪੂਰੇ ਹੋਣ ਚ ਪੈਣੇ, ਬਾਕੀ ਸੂਪੇ ਚਾਹੇ ਘੰਟੇ ਨੂੰ ਸੂਪੇ।
ਠੀਕ ਹੈ, ਦਿਨ ਦੋ ਜਨ ਕੱਢ ਸਕਦੀ।
ਹਾਂ, ਦੋ ਚਾਰ ਕੱਢ ਸਕਦੀ, ਹਾਂਜੀ।
ਦੁੱਧ ਦਾ ਅੰਦਾਜ਼ਾ ਲਾ ਕੇ ਚੱਲੇ ਗਰਮੀ ਦੇ ਹਿਸਾਬ ਨਾਲ।
ਪੱਚੀ ਛੱਬੀ ਕਿਲੋ ਦੁੱਧ ਦੇ ਦੂ ਬਈ ਯਾਰ, ਜਿਵੇਂ ਸਾਡਾ ਗਰਮੀ ਦਾ ਸਿਆਲ ਹੁੰਦਾ ਤਾਂ ਤੀਹ ਪਲੱਸ ਦੇ ਦਿੰਦੀ ਬੱਸੀ, ਠੰਡੀ ਠੁੰਡੀ, ਕੋਈ ਲੇਖਾ ਨਹੀਂ ਦੇਖੋ।
ਠੀਕ ਹੈ, ਭਾਅ ਇਹਦਾ ਕੀ ਹੋਊਗਾ?
ਭਾ ਬਈ ਯਾਰ ਮੁੱਲ ਕਰਾਉਣ ਦਾ ਇਹਦਾ ਜਿਹੜਾ ਮਰਜ਼ੀ ਕਰ ਲਾ, ਤੇ ਬੱਸੀ ਦੇਵਾਂਗੇ ਨੱਬੇ ਹਜ਼ਾਰ ਰੁਪਏ ਦੀ।
ਛੋਟ ਛੱਪਾ ਕਰ ਦਾਂਗੇ ਤੋਰੀ ਵਾਰ ਨੂੰ।
ਮਾਣ ਤਾਣ ਘਰੇ ਆਏ ਬੰਦੇ ਦਾ ਕਰਾਂਗੇ ਆਪਾਂ, ਬਸ ਵੀਡੀਓ ਪਾਈ ਤੇ ਆਪਣਾ ਨਾਲ ਦੀ ਨਾਲ ਮਾਲ ਵਿਕ ਜੇ।
ਸੋ ਫਿਰ ਮੰਗਣ ਨੂੰ ਇੱਕ ਪੰਜ ਦਸ ਮੰਗ ਲਈਏ ਹਨਾ,
ਉਹ ਗੱਲਾਂ ਦਾ ਕੀ ਫਾਇਦਾ ਵੀਰੇ, ਪਹਿਲਾਂ ਤੇਰੇ ਚੈਨਲ ਤੇ ਆਪਣੇ ਕੋਲ ਗਾਹਕ ਇੰਨਾ ਜੁੜਿਆ, ਤੂੰ ਤੈਨੂੰ ਦੋ ਤਿੰਨ ਵਾਰੀ ਫੋਨ ਵੀ ਲਾਇਆ, ਤੇਥੋਂ ਵੀਡੀਓ ਪਾਉਣ ਦਾ ਟਾਈਮ ਨਹੀਂ ਮਿਲਿਆ।
ਤੇ ਮੰਨ ਲਾ ਚੀਜ਼ ਆਪਾਂ ਜਦੋਂ ਪਾਉਣੀ ਆ ਵੀਡੀਓ ਤੇ ਪੜਾਕੇ ਵਾਂਗੂ ਪਾਉਣੀ ਆ।
ਬਾ ਪੜਾਕੇ ਵਾਂਗੂ ਪਾਉਣੀ, ਜਿਹੜਾ ਆਪਣਾ ਮਾਲ ਵਿਕ ਜੇ ਬਸ, ਅਗਲੇ ਨੂੰ ਵੀ ਮੰਨ ਕੇ ਚੱਲ ਵੀ ਫਾਇਦਾ ਮਿਲੇ ਵੀ ਹਾਂ ਯਾਰ ਵੀ ਆਪਾਂ YouTube ਤੋਂ ਗਾਂ ਲਈ ਆ, ਵੀ ਆਪਾਂ ਨੂੰ ਕੋਈ ਫਾਇਦਾ ਮਿਲੇ ਹਨਾ।
ਕੋਈ ਇਹ ਨਹੀਂ ਗੱਲ ਵੀ ਆਪਣੇ YouTube ਤੇ ਵੀਡੀਓ ਪੈ ਗਈ ਵੀ ਦੋ ਹਜ਼ਾਰ ਬੰਦੇ ਨੇ ਦੇਖ ਲਿਆ, ਆਪਾਂ ਭਾਰੇ ਹੋ ਜਾਈਏ।
ਆਪਾਂ ਭਾਰੇ ਹੋ ਜਾਓ, ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਉਹ ਗੱਲ ਕਹਿੰਦੇ
ਜਿਹੜੇ ਬੰਦੇ ਨੇ ਪਹਿਲਾਂ ਨਾ ਗਾਂ ਮੰਗ ਲਈ, ਆਪਾਂ ਕੋਈ ਵੀਡੀਓ 'ਚ ਮੁੱਲ ਨਹੀਂ ਕਰਦੇ, ਆਪਾਂ ਫੋਨ ਤੇ ਐ ਮੁੱਲ ਕਰਾਂਗੇ ਵੀ ਭਾਈ ਆ ਜਾਓ, ਵੀ ਤਮੰਨਾ ਗਈ ਆਪਾਂ ਹਰੇਕ ਦਾ।
ਮੰਨ ਲਾ ਆਪਣੀ ਵੇਚਣੀ ਤਮੰਨਾ ਹੈਗੀ, ਉਹ ਨਹੀਂ ਗੱਲ ਵੀ ਕੀ ਯਾਰ ਕਹਿੰਦੇ ਆ ਵੀ ਸੋਹਣੀ ਚੀਜ਼ ਵਿਕਣੋਂ ਹੀ ਰਹਿ ਜਾਂਦੀ ਹੈ ਨਾ, ਬਾਹਲੇ ਰੁਪਏ ਕਰਕੇ ਵਿਕਣੋਂ ਰਹਿ ਜਾਂਦੀ ਹੁੰਦੀ ਹੈ।
ਹਾਂ ਬਾਹਲੇ, ਹਾਂ ਵੀ ਇਹ ਇਹੀ ਬੱਸੀ ਦਾ ਇੱਕ ਵੀਹ ਮੰਗੀ ਚਲੋ, ਗੱਲਾਂ ਦਾ ਕੀ ਫਾਇਦਾ ਬਈ ਯਾਰ, ਅਗਲੇ ਨੂੰ ਵੀਡੀਓ ਤੋਂ ਇੰਨੀ ਦੂਰੋਂ ਗਾਂ ਮੰਗਾਉਣੀ, ਅਗਲੇ ਨੂੰ ਵੀ ਕੁਝ ਬਣੇ ਯਾਰ।
ਠੀਕ ਹੈ, ਦੂਜਾ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ,
ਹਾਂ ਇਹ ਵੀਰੇ ਫਾਰਮ ਚੋਂ ਆਈ ਆ ਬੱਸੀ, ਦੋ ਦੰਦ ਕੰਪਲੀਟ ਕਰਕੇ ਚੌਕ ਦੇ ਬੱਸੀ ਚੱਕਣ ਲੱਗ ਗਈ।
ਪਲੂਣ ਸੂੰਦੀ ਹੈ ਹਨਾ,
ਹਾਂ, ਨੌ ਤਰੀਕ ਨੂੰ ਨੌ ਮਹੀਨੇ ਪੂਰੇ ਹੁੰਦੇ ਆ।
ਨੌ ਤਰੀਕ ਨੂੰ ਨੌ ਮਹੀਨੇ।
ਹਾਂ, ਸੂਪੇ ਚਾਹੇ ਆਪਣੇ ਕੋਲ ਦੋ ਦਿਨਾਂ ਨੂੰ ਸੂਪੇ, ਸੂਪੇ ਚਾਹੇ ਗੱਡੀ ਦੀ ਹੱਲੇ ਤੁਲਣਾ ਪੈਂਦਾ ਵੀ ਸੂ ਸਕਦੀ ਆ, ਪਰ ਉਹ ਬੱਸੀ ਤੇ ਤੂੰ ਐ ਦੇਖ ਨਖਰਾ ਪ੍ਰਿੰਟ, ਕੋਈ ਨਹੀਂ ਝੋਲੀ ਦੇਖ ਕਿੰਨੀ ਝੋਲੀ ਆ।
ਠੀਕ ਹੈ, ਕਿੰਨਾ ਕੁ ਦੁੱਧ ਦੇ ਸਕਦੀ ਹੈ?
ਦੁੱਧ ਬਾਹਲਾ ਨਹੀਂ ਬਈ ਆ, ਛੱਬੀ ਸਤਾਈ ਕਿਲੋ ਦੁੱਧ ਦੇ ਦੂਗੀ, ਦੇ ਦੇ ਤੀਹ ਪਲੱਸ ਦੇ ਦੇ ਵੀ ਜਿਹੜੇ ਸਾਨੂੰ ਜਾਤ ਕੁਆਲਿਟੀ ਆ।
ਠੀਕ ਹੈ, ਮੂੰਹੋਂ ਚੌਗੀ ਹੈ ਹਨਾ।
ਤੇ ਹਾਰੀ ਆਪਾਂ ਹਾਂ ਦੋ ਦੰਦ ਕੰਪਲੀਟ ਕਰਕੇ ਚੌੜੇ ਚੱਕਣ ਲੱਗੀ, ਛੱਟ ਗਈ ਦੰਦ।
ਠੀਕ ਹੈ, ਇਹਦਾ ਭਾਅ ਕੀ ਹੋਊਗਾ?
ਇਹਦਾ ਮੁੱਲ ਕਰਾਉਣ ਦਾ ਬਈ ਇੱਕ ਲੱਖ ਵੀਹ ਹਜ਼ਾਰ ਕਰ ਲਾ, ਉਹ ਵੀ ਥੋੜਾ, ਇੱਕ ਲੱਖ ਦਸ ਕਰ ਲਾ, ਉਹ ਵੀ ਥੋੜਾ, ਇੱਕ ਲੱਖ ਤੇ ਪੰਜ ਹਜ਼ਾਰ ਦੀ ਬੱਸੀ ਦੇ ਦਾਂਗੇ।
ਠੀਕ ਹੈ,
ਜੇ ਕੋਈ ਆਪਣੇ ਵਾਲੇ ਭਾਅ ਦੇ ਦੇ, ਆਪਾਂ ਦੇਣਦਾਰ ਆ।
ਜਾਇਜ਼ ਗੱਲ ਆ, ਜਾਓ ਤੋਰੀ ਬਾਹਰ ਨੂੰ।
ਹਾਂ ਐਵੇਂ ਮੁੱਲ ਕਰਾਉਣ ਨੂੰ ਬਈ ਯਾਰ ਆਪਾਂ ਵੀਡੀਓ ਪਾਈ ਤੇ ਬਾਹਲਾ ਕਿਸੇ ਨੂੰ ਨਹੀਂ ਕਹਿੰਦਾ, ਅਗਲੇ ਨੂੰ ਖਰਚਾ ਪੰਜ ਚਾਰ ਹਜ਼ਾਰ ਦਾ ਭਾੜਾ ਹੀ ਪੈ ਜਾਂਦਾ,
ਸੋ ਫਿਰ ਇੱਕ ਆਪਾਂ ਨੂੰ ਤਾਂ ਐਵੇਂ ਚਾਰ ਵੇਚੇ ਤੇ ਚਾਰ ਹੋਰ ਲਈਏ।
ਵਿਚਾਰ ਹੋਰ ਲਈਏ। ਹਾਂ
ਸੋ ਜਾਇਜ਼ ਗੱਲ ਆ, ਇੱਕ ਲੱਖ ਪੰਜ ਹਜ਼ਾਰ ਦੀ ਵੱਛੀ ਤੇ
ਹਾਂ ਮੁੱਲ ਕਰਾਉਣ ਦਾ ਬਈ ਇਹਦਾ ਜੇ ਇੱਕ ਵੀਹ ਕਰੀਏ ਨਾ ਤਾਂ ਵੀ ਥੋੜਾ ਗਾ।
ਮੰਨ ਕੇ ਚੱਲੇ ਜੇ ਪੰਜਾਹ ਗੱਟੇ ਵੀ ਕਰ ਗੱਲ ਦੇ ਖਾਦੇ ਹੋਏ ਜਿਹੜੇ ਦੋ ਹਜ਼ਾਰ ਨੂੰ ਗੱਟਾ।
ਤੇ ਜਾਂ ਰੋਕੀ ਬਈ ਮੈਂ ਬਣੀ, ਤੂੰ ਬੱਸੀ ਤੇ ਨਖਰਾ ਦੇਖੀ ਤੇ ਕੱਦ ਬੈੱਡ ਦੇਖ ਬੱਸੀ ਦਾ ਕਿੱਡਾ।
ਠੀਕ ਹੈ, ਬਾਕੀ ਇਹਨਾਂ ਦੀ ਪਾਲਣੀ ਡੇਢ ਲੱਖ ਖਾ ਜਾਂਦੀ ਆ ਪਾਲਦੇ ਆ।
ਲੰਘਾ ਦੇ। ਹਾਂ, ਚਾਹੇ ਕੋਈ ਬੰਦਾ ਮਸ਼ੀਨ ਤੇ ਚੋਲੇ, ਹੁਣ ਲੱਗੀ ਸਵੈਲਿੰਗ ਜੀ ਕਰਨ।
ਠੀਕ ਹੈ।
ਤੇ ਬੱਸੀ ਕੱਦ ਕੁੱਦ ਦੇਖ ਬੱਸੀ ਦਾ ਕਿੱਡਾ।
ਇੱਕ ਲੱਖ ਪੰਜ ਹਜ਼ਾਰ ਦੀ।
ਗਿੱਲੀਆਂ ਗੱਲਾਂ ਕਰਨ, ਇੱਕ ਲੱਖ ਦੇ ਪੰਜ ਹਜ਼ਾਰ ਦੀ ਹਾਂ ਨਾ ਦੇਵਾਂਗੇ।
ਠੀਕ ਹੈ। ਥਣ ਹਵਾਨਾ ਸਾਫ ਸੁਥਰਾ ਸੋਹਣਾ ਹਨਾ, ਥੋੜੇ ਭਲਾ ਪਾਉਣ ਲੱਗ ਗਈ ਨਾ।
ਜਮਾ ਥੱਲੋਂ ਝੋਲੀ ਦੇਖ ਬਈ ਯਾਰ, ਲੈ ਹਾਂ ਲੱਗੀ ਝੋਲੀ। ਹੁਣ ਕਦੇ ਕੱਚੇ ਤੋਂ ਹੁਣ ਪੱਕੇ ਕਰਕੇ ਵੀਡੀਓ ਤੇ ਆਪਾਂ ਪੱਕੇ ਤੇ ਕਰਤੀ।
ਠੀਕ ਹੈ।
ਤੇ ਜਮਾ ਦੇਖੋ ਠੰਡੀ ਸੀਲ ਤੇ ਲੇਵਾ ਦੇਖੋ, ਜਮਾ ਸੂਣ ਨੂੰ ਲਾਈ ਫਿਰਦੀ ਆ।
ਠੀਕ ਹੈ। ਅੱਗੇ ਗੱਲ ਕਰਦੇ ਤੀਜੇ ਨੰਬਰ ਵਾਲੀ ਦੀ।
ਇਹ ਵੀ ਪਹਿਲਣ ਬੱਸੀ ਆ ਬਾਈ, ਦੰਦ ਨਹੀਂ ਪੱਟੇ ਬਾਈ ਇਹਦੇ ਯਾਰ।
ਦੰਦੋ ਕਿਵੇਂ? ਕਿੰਨੇ ਕੁ ਦਿਨ ਲੈਂਦੀ ਹੈ?
ਦਿਨ ਪੈਣੇ ਨੇ ਦਸ ਤੋਂ ਬਾਰਾਂ ਦਿਨ ਹਾਲੇ। ਕੱਦ ਇਹਦਾ ਵੀ ਫੁੱਲ ਆ,
ਦਸ ਤੋਂ ਬਾਰਾਂ, ਦਸ ਤੋਂ ਬਾਰਾਂ ਦਿਨ ਪੈਣੀ। ਕਿੰਨਾ ਦੁੱਧ ਪਾ ਦੂਗੀ?
ਜੋ ਦੁੱਧ ਦਊ ਬਾਈ ਛੱਬੀ ਸਤਾਈ ਕਿਲੋ ਇਹ ਵੀ ਦੇ ਦੂਗੀ। ਪਰ ਆਇਆ ਵੀ ਚਾਹੇ ਬੰਦਾ ਪੰਦਰਾਂ ਸੂਏ ਚੋਲੇ, ਚਾਹੇ ਦਸ ਸੂਏ ਚੋਲੇ, ਇਹਦਾ ਨਾ ਆਪਾਂ ਕਹਿ ਦਿੰਦੇ ਵੀ ਗਾਂ ਦਾ ਚੌਥਾ ਸੂਆ, ਕੋਈ ਵਪਾਰੀ ਕਹਿੰਦਾ ਨਹੀਂ।
ਇਹਦਾ ਭਾਅ ਕੀ ਹੋਊ?
ਇਹਦਾ ਗਾਂ ਦੇ ਆਪਣੇ ਤੇ ਆਪ ਦੇ ਸਾਂਭਣ ਤੇ ਡਿਪੈਂਡ ਆ।
ਲੇਵਾ ਨਹੀਂ ਤੋੜਦੀ ਇਹ।
ਲੇਵਾ ਨੀ ਤੋੜਦੀ। ਬਾਕੀ ਹੁਣ ਆਏ ਆ ਵੀ ਚਲੋ ਆਪਾਂ ਦੂਜੀ ਗਾਂ ਦਿਖਾਵਾਂਗੇ ਵੀ ਇਹਨੂੰ ਚਾਹੇ ਪੰਜ ਜੇ ਆਪਾਂ ਕੇਅਰ ਕਰ ਵਧੀਆ ਕਰਾਂਗੇ ਤੇ ਇਹਨੂੰ ਕੁਛ, ਚਾਹੇ ਇਹਨੂੰ ਤੀਜਾ ਸੂਆ ਚਾਹੇ ਚੌਥਾ ਸੂਆ ਵੇਚਣਾ ਹੋਵੇ, ਚਾਹੇ ਦੂਜਾ ਸੂਆ ਕਹਿ ਕੇ ਵੇਚ ਲਾ।
ਠੀਕ ਹੈ। ਭਾਅ ਇਹਦਾ ਕੀ ਹੋਊਗਾ?
ਮੁੱਲ ਕਰਨ ਨੂੰ ਤਾਂ ਜਿਹੜਾ ਲੱਖ ਕਰਨ ਵਾਲਾ ਉਹ ਵੀ ਥੋੜਾ ਬਈ ਯਾਰ, ਬਾਨਵੇਂ ਹਜ਼ਾਰ ਦੀ ਬੱਸੀ ਦੇਵਾਂਗੇ।
ਤੋਰੀ ਬਾਹਰ ਨੂੰ। ਸੋ
ਤੇ ਬੱਸੀ ਦਾ ਲੇਵਾ ਇਹੋ ਜਿਹਾ ਗਾ ਜਿਵੇਂ ਫਾੜੀ ਵਾਲਾ ਲੇਵਾ ਗਾ।
ਠੀਕ ਹੈ।
ਹਾਂ,
ਸੋ ਬਾਨਵੇਂ ਹਜ਼ਾਰ ਦੇ ਵਿੱਚ ਫਾੜੀ ਵਾਲਾ ਲੇਵਾ।
ਹੁਣ ਉਤਰਨ ਲੱਗੀ ਆ ਇਹ, ਪਹਿਲਾ ਸੂਆ।
ਠੀਕ ਹੈ। ਪਹਿਲਾ ਸੂਆ ਸੂੰਦੀ ਹੈ ਹਨਾ।
ਹਾਂਜੀ, ਥਣ ਥੁਣ ਬਹੁਤ ਚੰਗਾ ਲੇਵੇ ਤੇ ਨਾੜਾ ਨੂੜਾ ਦੇਖ ਮੂਹਰੇ, ਉਹ ਜਾਂਦੀ ਆ ਟੈਬ ਲੈਣ ਦੇਖ ਮੂਹਰੇ,
ਸੋ ਦੋਂਦੀ ਮੰਨੋ ਜਾਵਾਂ ਬੱਚੀ ਤੇ ਨਾੜਾ ਹਵਾਨੇ ਦੇ ਬੈਕ ਸਾਈਡ ਵੀ ਦਿਖਾਈ ਦਿੰਦੀ ਆ।
ਫੁੱਲ ਵੱਡੀ ਆ ਬਾਈ।
ਬਿਲਕੁਲ ਕੰਪੈਕਟ ਆਰਡਰ ਤੇ ਜਿੰਦ ਜਾਨ ਪਲੀ ਪੁਲੀ ਵੀ ਬਹੁਤ ਆ, ਵੱਡੀ ਬੁੱਢੀ ਫੁੱਲ ਆ ਸਾਈਜ਼, ਬਿਊਟੀ ਤੇ ਬਣਤਰ ਵਗੈਰਾ ਇਹ ਚ ਲਿੱਸੀ ਨਾ ਵੀ ਕਿਸੇ ਪਾਸੇ ਨੂੰ।
ਹਾਂ, ਨਾ ਨਾ ਜਮਾ ਬਾਨਵੇਂ ਹਜ਼ਾਰ ਦੀ ਦੇਵਾਂਗੇ ਦੇਵਾਂਗੇ ਬਾਈ ਯਾਰ।
ਬਾਨਵੇਂ ਹਜ਼ਾਰ ਦੀ ਸਿਰਫ, ਐਵੇਂ ਇੱਕ ਦਸ ਪੰਜ ਕਹੇ ਜੀ ਉਹਦਾ ਫਾਇਦਾ
ਐਵੇਂ ਉਹ ਗੱਲਾਂ ਦਾ ਕੀ ਫਾਇਦਾ ਹੈਗਾ ਮੁੱਲ ਕਰਾਉਣ, ਜਿਵੇਂ ਹੁਣ ਆਪਾਂ ਮੇਲਿਆਂ ਦੇ ਵਿੱਚ ਕੰਬੀਨੇਸ਼ਨ ਚ ਗਾਵਾਂ ਲੜਦੀਆਂ ਨੇਗੀਆਂ, ਉਹ ਉਦਾਂ ਦਾ ਲੇਵਾ ਇਹਦਾ।
ਜਾਇਜ਼ ਗੱਲ ਆ ਜਮਾ।
ਦੇਖ ਦੇਖ ਲੈ।
ਸੋ ਦੇਖੋ ਹਵਾਨਾ ਦੇਖੋ ਥੱਲੇ ਤੋਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਹਨਾ, ਚਾਹੇ ਹੱਥੀ ਚਵਾਈ ਕਰ ਲਈ ਚਾਹੇ ਮਸ਼ੀਨੀ।
ਹਾਂ, ਹਾਲੇ ਲੇਵਾ ਲੇਵਾ ਹਾਂ, ਤੇ ਹੁਣ ਲੇਵਾ ਲਾਉਣ ਲੱਗੀ ਹਲੇ ਦੇਖ, ਦਿਨ ਕੱਢ ਜੋ ਲੇਵਾ ਦੇਖ ਬਾਈ, ਦੇਖ ਕਿੰਨਾ ਸਾਫ ਸੁਥਰਾ
ਹਲੇ ਲੈ ਕੱਢ ਜੂ ਦਿਨ ਕੁਝ ਹਨਾ। ਠੀਕ ਹੈ। ਅੱਗੇ ਚੌਥਾ ਨੰਬਰ ਦੇਖੇ ਨੇ ਜਿਹੜੀ ਆਪਾਂ
ਇਹ ਸੂਆ ਬਾਈ ਯਾਰ। ਮਾਲਕਾਂ ਨੇ ਕਿਹਾ ਦੂਜਾ, ਆਪਾਂ ਤੀਜਾ ਮੰਨ ਕੇ ਲਈ ਆ।
ਵੀ ਤੀਜਾ ਸੂਆ,
ਬਸ ਸਾਂਭੀ ਨਹੀਂ ਬੰਦਿਆਂ ਨੇ ਦੁੱਧ ਦੀ, ਉਹ ਕਹਿੰਦੇ ਦੁੱਧ ਬਾਹਲਾ, ਦੁੱਧੋਂ ਛੱਡੀ ਨੂੰ ਵੀ ਹਲੇ ਮੰਨ ਕੇ ਚੱਲ ਵੀ ਉਹਨਾਂ ਨੇ ਚਾਲੀ ਪੰਤਾਲੀ ਦਿਨ ਪਹਿਲਾਂ ਛੱਡੀ ਆ, ਦੋ ਕੁ ਮਹੀਨੇ ਪਹਿਲਾਂ ਛੱਡੀ ਆ।
ਮੰਨ ਲਾ ਦੋ ਮਹੀਨੇ ਪਹਿਲਾਂ ਛੱਡੀ ਆ ਬਸ।
ਹਾਂ, ਦੁੱਧ ਬਾਈ ਸਤਾਈ ਅਠਾਈ ਕਿਲੋ ਦਿੱਤਾ ਹੈ ਇਹਦਾ,
ਕਿੰਨਾ ਦੁੱਧ ਪਾ ਦੂਗੀ? ਅੰਦਾਜ਼ਾ ਲਾ ਕੇ ਚੱਲੀਏ ਤੀਹ ਨੂੰ ਟੱਚ ਕਰ ਸਕਦੀ ਹੈ।
ਤੀਹ ਨੂੰ ਟੱਚ ਕਰ ਸਕਦੇ ਆ ਬਾਈ। ਹਾਂ, ਦਿਨ ਤਾਂ ਮੰਨ ਕੇ ਚੱਲ ਪੂਰੀ ਹੈ ਬਾਈ, ਅੱਜ ਕੱਖ ਜੇ ਘੱਟ ਖੜਾ ਸੂਪੂ ਅੱਜ।
ਕਿੰਨੇ ਦਿਨ ਲੈ ਜੂਗੀ? ਠੀਕ ਹੈ। ਥਣ ਥੁਣ ਚਾਰੇ ਓਕੇ।
ਬਸ ਤੂੰ ਆ ਕੇ ਬੈਠ ਦੂਜੇ ਚਾਹੇ ਦੋਨੇ ਪਾਸੇ ਬਹਿ ਜਾ ਬਾਈ। ਦੇਖ ਬੈਠੀ ਭਾਵੇਂ ਤੇਰਾ।
ਠੀਕ ਹੈ। ਦੋਨੇ ਪਾਸੇ ਬਹਿ ਕੇ ਚੋਣ ਵਾਲੀ ਚੀਜ਼ ਹੈ ਹਨਾ।
ਹਾਂ ਦੇਖ ਲੈ, ਚਾਹੇ ਗੱਬਣ ਗਾਂ ਜਿਵੇਂ ਬਿਠਾਉਂਦੀ ਨਹੀਂ ਬਈ, ਇਹ ਦੇਖ ਲੈ ਲੇਵੇ ਤੇ ਆ ਕੇ ਨਾੜਾ ਨੂੜਾ ਦੇਖਾਂਗੇ। ਸੌਰੀ ਬਾਬੇ ਇੱਧਰ ਤੋਂ
ਠੀਕ ਹੈ। ਸੋ ਹਵਾਨਾ ਦੇਖੋ ਬਿਲਕੁਲ ਅੱਗੇ ਪਿੱਛੇ ਦਾ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਪੂਰੀ ਜਿੰਦ ਜਾਨ ਫੇਸ ਕੁਆਲਿਟੀ।
ਜਿਹੜੀ ਆਪਾਂ ਉੱਥੇ ਖੜ ਕੇ ਨਹੀਂ ਵੀਡੀਓ ਪਾਈ ਸੀ, ਇੱਕ ਲੱਖ ਪੰਜ ਹਜ਼ਾਰ ਰੁਪਏ ਮੰਗਾਈ ਬੰਦਿਆਂ ਤੋਂ, ਉਹਨਾਂ ਦੇ ਘਰੋਂ ਹੀ ਲਈ ਹੈਗੀ।
ਠੀਕ ਹੈ। ਠੀਕ ਹੈ।
ਤੇ ਬੰਦੇ ਉਹ ਵੀ ਚੱਲ ਸੁਣਦੇ ਹੋਣਗੇ, ਉਹਨਾਂ ਨੂੰ ਆਪਾਂ ਸਤਾਈ ਅਠਾਈ ਕਿਲੋ ਦੁੱਧ ਕਿਹਾ ਸੀ, ਸਤਾਈ ਅਠਾਈ ਕਿਲੋ ਦੁੱਧ ਤਿਆਰ ਹੋ ਗਏ ਥੱਲੇ।
ਠੀਕ ਹੈ।
ਤੇ ਲੇਵਾ ਦੇਖ, ਹਾਲੇ ਦਾ ਲੇਵਾ ਕੁਛ ਵੀ ਨਹੀਂ, ਸੂੰਦੀ ਸੂੰਦੀ ਤਾਂ ਬਹੁਤ ਬਣ ਜੂ ਇਹ।
ਕੀ ਭਾਅ ਹੋਊ ਇਹਦਾ?
ਮੁੱਲ ਦਾ ਬਈ ਇਹਦਾ ਵੀ ਇੱਕ ਲੱਖ ਪੰਜ ਹਜ਼ਾਰ ਕਰਦੇ, ਲੱਖ ਦੀ ਵੱਸੀ ਦੇ ਦਾਂਗੇ।
ਲੱਖ ਦੀ ਛੋਟ ਛੱਪਾ ਕਰ ਦਾਂਗੇ।
ਹਾਂ, ਜਿੱਥੇ ਮਰਜ਼ੀ ਖੜਾ ਕੇ ਜਿੱਥੇ ਮਰਜ਼ੀ ਬਹਿ ਜਾ ਲੈ।
ਠੰਡੀ ਸੀਲ ਵਾਧੂ ਆ ਹਨਾ।
ਹਾਂ, ਲੇਵੇ ਤੇ ਨਾੜਾਂ ਨੂੜਾਂ ਦੇਖ ਬਈ ਲੈ।
ਸੋ ਨਾਲਾ ਦੇਖੋ ਫਸੀ ਖੜੀ ਆ ਜਮਾ ਹਨਾ।
ਹਾਂ
ਸੋ ਪੂਰੀ ਸਾਫ ਸੁਥਰੀ, ਤੀਜਾ ਸੂਆ ਸੂੰਦੀ ਆ।
ਹਾਂ, ਮਾਲਕ ਨਾ ਦੂਜਾ ਕਹੇ ਬਾਈ, ਲੇਵਾ ਦੇਖ ਮਾੜਾ ਜਿਹਾ ਕਿਹੋ ਜਿਹਾ, ਕਿੰਨਾ ਸਾਫ ਸੁਥਰਾ।
ਇੱਕ ਲੱਖ ਪੰਜ ਹਜ਼ਾਰ ਕੀਮਤ। ਠੀਕ ਹੈ, ਲੱਖ ਦੀ ਆਪਾਂ ਵੱਛੀ ਦੇ ਦਾਂਗੇ।
ਹਾਂ, ਲੱਖ ਦੀ ਵੱਛੀ ਦੇ ਦਾਂਗੇ। ਜਿਹੜਾ ਦੁੱਧ ਵਾਲਾ ਪਸ਼ੂ ਹੋਊ ਬਈ ਯਾਰ, ਉਹ ਤਾਂ ਥੋੜਾ ਪਤਲਾ ਹੀ ਰਹੂਗਾ।
ਨਾੜਾ ਨੂੜਾ ਪਤਲੀ ਚਮੜੀ, ਦੁੱਧ ਦੀ ਖਾਰ ਮੰਨਦੀ ਹੈ ਨਾ।
ਹਾਂ ਹਾਂ, ਦੁੱਧ ਦੀ ਖਾਰ ਮੰਨਦੀ ਆ, ਤਾਂ ਨਹੀਂ ਪਸ਼ੂ ਰਾਜੀ ਹੋਇਆ। ਜੇ ਇਹਨੂੰ ਹੁਣ ਮੰਨ ਕੇ ਚੱਲ ਆਪਾਂ ਕਹਾਂਗੇ ਟ੍ਰਾਂਜੈਕਸ਼ਨ ਦੇ ਗੱਟੇ ਪਾ ਕੇ ਦਸ ਬੰਦੇ ਸਾਂਭ ਲੈਂਦਾ, ਉਹ ਗੱਲਾਂ ਦਾ ਕੀ ਫਾਇਦਾ?
ਠੀਕ ਹੈ।
ਦੇਖ ਲੈ
ਜਗਾੜ ਥੱਲੇ ਨੱਬ ਬਹੁਤ ਆ ਵਧੀਆ,
ਥੱਲੇ ਲੇਵਾ ਦੇਖ ਬਈ ਕਿੰਨਾ, ਦੇਖ ਲੈ
ਹਵਾਨਾ ਬਰੀਕਿਆ ਜਿੰਨਾ ਹੈਗਾ।
ਜਮਾ ਬਰੀਕ ਗੱਲ ਬਾਈ, ਲੇਵਾ ਤਾਂ ਪੰਡ ਲਈ ਫਿਰਦੇ ਥੱਲੇ, ਰੇਹ ਵਾਲੀ ਬੋਰੀ ਵਾਲਾ ਲੇਵਾ ਲਈ ਫਿਰਦੀ ਆ।
ਸੋ ਉਨਾਨਵੇਂ ਛੇ ਪਚਾਸੀ ਤੀਹ ਦੋ ਤਰਵੰਜਾ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।